ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਸੋ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਕੀ ਕੈਨੇਡਾ ਇੰਡੀਆ ਦੇ ਨਾਲੋਂ ਬੈਟਰ ਆ ਜਾਂ ਇੰਡੀਆ ਕੈਨੇਡਾ ਦੇ ਨਾਲੋਂ ਬੈਟਰ ਆ, ਕਿਉਂਕਿ ਕਈ ਜਾਣਿਆਂ ਨੂੰ ਕਨਫਿਊਜ਼ਨ ਹੁੰਦੀ ਆ। ਉਹਨਾਂ ਦਾ ਉੱਥੇ ਆਲਰੇਡੀ ਸਿਸਟਮ ਸੈੱਟ ਹੁੰਦਾ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਬਟ ਸਟਿਲ ਉਹ ਸੋਚ ਰਹੇ ਹੁੰਦੇ ਵੀ ਅਸੀਂ ਕੈਨੇਡਾ ਜਾਈਏ, ਇੱਕ ਵਧੀਆ ਲਾਈਫ ਸਟਾਈਲ ਦੇਖੀਏ, ਇਸ ਤੋਂ ਵੀ ਬੈਟਰ ਲਾਈਫ ਸਟਾਈਲ ਜੇ ਹੋ ਸਕਦੀ ਆ। ਸੋ ਉਸ ਬਾਰੇ ਆਪਾਂ ਅੱਜ ਗੱਲ ਕਰਾਂਗੇ ਵੀ ਕੀ ਕੈਨੇਡਾ ਬੈਟਰ ਹੈ ਇੰਡੀਆ ਨਾਲੋਂ ਸੱਚੀ, ਠੀਕ ਹੈ। ਸੋ ਉਸ ਬਾਰੇ ਆਪਾਂ ਡਿਟੇਲ 'ਚ ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਸੋ ਪਹਿਲੀ ਤੇ ਗੱਲ ਦੋਸਤੋ, ਜੇਕਰ ਤੁਸੀਂ ਗੱਲ ਕਰ ਰਹੇ ਹੋ ਵੀ ਕੈਨੇਡਾ ਇੰਡੀਆ ਦੇ ਨਾਲੋਂ ਬੈਟਰ ਆ, ਸੋ ਦੇਖੋ, ਐਜ਼ ਸੱਚ ਇਹਦਾ ਜਵਾਬ ਨਹੀਂ ਆ ਕੋਈ, ਕਿਉਂਕਿ ਕੁਝ ਚੀਜ਼ਾਂ ਦੇ ਵਿੱਚ ਕੈਨੇਡਾ ਬੈਟਰ ਹੈ ਬਟ ਕੁਝ ਚੀਜ਼ਾਂ ਦੇ ਵਿੱਚ ਇੰਡੀਆ ਵੀ ਬੈਟਰ ਆ। ਤੇ ਪਰ ਜੇ ਆਪਾਂ ਦੇਖੀਏ ਵੀ ਕੈਨੇਡਾ ਕਿੰਨਾਂ ਚੀਜ਼ਾਂ ਦੇ ਵਿੱਚ ਬੈਟਰ ਹੈ, ਉਹ ਤੁਹਾਨੂੰ ਮੈਂ ਦੱਸਦਾ। ਇੱਕ ਤਾਂ ਇੱਥੇ ਜਿਹੜੇ ਰੂਲਸ, ਰੈਗੂਲੇਸ਼ਨਸ ਐਂਡ ਲਾਜ਼ ਆ ਵੀਮਨਸ ਨੂੰ ਲੈ ਕੇ ਐਂਡ ਬੱਚਿਆਂ ਨੂੰ ਲੈ ਕੇ, ਉਹ ਬਹੁਤ ਵਧੀਆ ਐਜ਼ ਕੰਪੇਅਰ ਟੂ ਇੰਡੀਆ। ਇੰਡੀਆ 'ਚ ਪਿਛਲੇ ਕੁਝ ਘੰਟਿਆਂ ਦੇ ਵਿੱਚ, ਪਿਛਲੇ ਕੁਝ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਜੋ ਵੀ ਸਭ ਕੁਝ ਹੋ ਰਿਹਾ ਆ, ਔਰਤਾਂ ਦੇ ਨਾਲ ਰੇਪ ਹੋ ਰਿਹਾ। ਚਲੋ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਨਹੀਂ, ਇਹ ਤਾਂ ਮਤਲਬ ਕਾਫੀ ਟਾਈਮ ਤੋਂ, ਕਾਫੀ ਸਾਲਾਂ ਤੋਂ ਚੱਲਦੀ ਆ ਰਹੀ ਹੈ, ਭਾਵੇਂ 2012 ਦਾ ਨਿਰਭਇਆ ਕੇਸ ਹੋਵੇ ਜਾਂ ਹੈ ਨਾ, ਤੁਹਾਨੂੰ ਪਤਾ ਹੀ ਹੈ, ਇਹ ਤਾਂ ਚੀਜ਼ ਚੱਲਦੀ ਆ ਰਹੀ ਬੜੇ ਟਾਈਮ ਤੋਂ। ਪਰ ਉੱਥੇ ਜਸਟਿਸ ਨਹੀਂ ਹੈਗਾ, ਉੱਥੇ ਰੂਲਸ ਐਂਡ ਰੈਗੂਲੇਸ਼ਨਸ ਨਹੀਂ ਹੈਗੇ, ਲਾਜ਼ ਨਹੀਂ ਹੈਗੇ। ਦੇਖੋ, ਜੇ ਮੈਂ ਕਹਾਂ ਕਿ ਇੱਥੇ regulations and rules and regulations and laws ਬੜੇ ਸਟ੍ਰਿਕਟ ਆ, ਇੱਦਾਂ ਦੀ ਗੱਲ ਨਹੀਂ ਗੀ, ਠੀਕ ਆ। ਸਵੇਰ ਨੂੰ ਕੋਈ ਕ੍ਰਾਈਮ ਕਰਦਾ, ਸ਼ਾਮ ਨੂੰ ਬਾਹਰ ਆ ਜਾਂਦਾ। ਬਟ ਜਦੋਂ ਗੱਲ ਵਿਮਨਸ ਤੇ ਆਉਂਦੀ ਆ ਜਾਂ ਬੱਚਿਆਂ ਤੇ ਆਉਂਦੀ ਆ, ਉਦੋਂ ਇੱਥੇ ਬਹੁਤ ਸਟ੍ਰਿਕਟ ਲਾਜ਼ ਆ, ਠੀਕ ਆ। ਇਹ ਗੱਲ ਸਮਝਣ ਵਾਲੀ ਆ। ਬਾਕੀ ਕੋਈ ਵੀ ਕ੍ਰਾਈਮ ਹੁੰਦਾ ਆ, ਇੱਥੇ ਇੰਨੀ ਉਹ ਕੇਅਰ ਨਹੀਂ ਕਰਦੇ, ਸ਼ਾਮ ਤੱਕ ਬੰਦਾ ਬਾਹਰ ਆ ਜਾਂਦਾ ਆ। ਪਰ ਜਦੋਂ ਗੱਲ ਔਰਤਾਂ ਦੀ ਆਉਂਦੀ ਜਾਂ ਬੱਚਿਆਂ ਦੀ ਆਉਂਦੀ, ਇੱਥੇ ਰੂਲਸ ਐਂਡ ਰੈਗੂਲੇਸ਼ਨ ਬਹੁਤ ਹੀ ਜ਼ਿਆਦਾ ਸਟ੍ਰਿਕਟ ਆ, ਠੀਕ ਆ। ਸੋ ਜੇ ਤੁਸੀਂ ਇਸ ਚੀਜ਼ ਦੇ ਪੁਆਇੰਟ ਆਫ View ਤੋਂ ਦੇਖੋਗੇ ਤਾਂ ਕੈਨੇਡਾ ਹਾਂ ਆਬਵੀਅਸਲੀ ਬੈਟਰ, ਕਿਉਂਕਿ ਔਰਤਾਂ ਲਈ ਇੱਥੇ ਇਹੋ ਜਿਹੇ ਸਟ੍ਰਿਕਟ ਲਾਜ਼ ਹੈਗੇ ਆ ਉਹਨਾਂ ਨੂੰ, ਉਹਨਾਂ ਦੀ ਸੇਫਟੀ ਨੂੰ ਲੈ ਕੇ, ਠੀਕ ਆ। ਤਾਂ ਆਬਵੀਅਸਲੀ ਥੋੜ੍ਹਾ ਸੇਫ ਫੀਲ ਕਰਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਬਾਕੀ ਜੇ ਆਪਾਂ ਗੱਲ ਕਰੀਏ ਖਾਣ ਪੀਣ ਦੀ, ਫੂਡ ਦੀ ਗੱਲ ਕਰੀਏ, ਤਾਂ ਇੱਥੋਂ ਦਾ ਫੂਡ ਇੰਨਾ ਗੁੱਡ ਨਹੀਂ ਹੈਗਾ ਜਿੰਨਾ ਇੰਡੀਆ ਦਾ ਫੂਡ ਗੁੱਡ ਆ, ਜਾਂ ਆਪਾਂ ਕਹੀਏ ਵੀ ਵਧੀਆ ਆ, ਜਾਂ ਪੰਜਾਬ ਦਾ, ਹੈ ਨਾ। ਕਿਉਂਕਿ ਇੱਥੇ ਹੁਣ ਦੇਖੋ, ਦੁੱਧ ਵੀ ਮਿਲਦਾ ਨਾ ਜੇ, ਤਾਂ ਉਹਦੀ ਤੁਸੀਂ ਐਕਸਪਾਇਰੀ ਡੇਟ ਦੇਖੋ, 15-15, 20-20 ਦਿਨ ਦੀ ਹੁੰਦੀ। ਹੁਣ ਤੁਸੀਂ ਸੋਚੋ ਕਿਹੜਾ ਦੁੱਧ ਹੈ ਜਿਹਦੀ 15-15 ਦਿਨ ਦੀ ਐਕਸਪਾਇਰੀ ਡੇਟ ਹੁੰਦੀ ਆ। ਸੋ ਓਬਵੀਅਸ ਜਿਹੀ ਗੱਲ ਹੈ, ਉਹਦੇ ਵਿੱਚ ਕੈਮੀਕਲਸ ਹੁੰਦੇ ਆ, ਪ੍ਰੈਜ਼ਰਵੇਟਿਵਸ ਪਾਏ ਹੁੰਦੇ ਆ ਵੀ ਤਾਂ ਕਿ ਲੰਬੇ ਟਾਈਮ ਤੱਕ ਨਿਕਲ ਜਾਵੇ ਟਾਈਮ। ਸੋ ਜੇ ਫੂਡ ਦੇ ਤੁਸੀਂ ਪੁਆਇੰਟ ਆਫ View ਤੇ, ਖਾਣ ਪੀਣ ਦੇ ਸ਼ੌਕੀਨ ਆ, ਹੈਲਥ ਦੇ ਪੁਆਇੰਟ ਆਫ View ਤੋਂ ਦੇਖ ਰਹੇ ਹੋ, ਤਾਂ I would say ਕਿ ਕਿਤੇ ਨਾ ਕਿਤੇ ਇੰਡੀਆ ਹੈਗਾ ਬੈਟਰ ਮੇਰੇ ਹਿਸਾਬ ਨਾਲ। It's just my opinion, don't say ਕਿ ਦੇਖੋ ਮੈਨੂੰ ਕਿਸ ਚੀਜ਼ ਤੋਂ ਹੋ ਸਕਦਾ ਨੌਲੇਜ ਘੱਟ ਹੋਵੇ, ਬਟ ਮੇਰਾ ਓਪੀਨੀਅਨ ਆ, ਮੈਨੂੰ ਵੀ 1.5 ਕੁ ਸਾਲ ਹੋ ਗਿਆ ਇੱਥੇ ਰਹਿੰਦਿਆਂ, ਤੇ ਮੈਂ ਇਹ ਚੀਜ਼ ਨੋਟਿਸ ਕੀਤੀ ਆ ਵੀ ਇੱਥੇ ਥੋੜ੍ਹਾ ਜਿਹਾ ਫੂਡ ਦਾ ਕਿਤੇ ਨਾ ਕਿਤੇ ਹੈਗਾ ਆ ਵੀ ਫੂਡ ਦੀ ਕੁਆਲਿਟੀ ਓਨੀ ਬੈਟਰ ਨਹੀਂ ਗੀ ਜਿੰਨੀ ਇੰਡੀਆ ਦੇ ਵਿੱਚ ਸੀ, ਠੀਕ ਆ। ਸੋ ਉਸ ਚੀਜ਼ ਤੇ ਤੁਹਾਨੂੰ ਥੋੜ੍ਹਾ ਜਿਹਾ ਕੰਪਰੋਮਾਈਜ਼ ਕਰਨਾ ਪੈ ਸਕਦਾ ਆ। ਆਫਟਰ that ਗੱਲ ਕਰੀਏ ਆਪਾਂ ਐਜੂਕੇਸ਼ਨ ਦੀ, ਸੀ, ਐਜੂਕੇਸ਼ਨ ਜਿਹੜੀ ਇੰਡੀਆ ਦੇ ਵਿੱਚ ਆ ਨਾ, ਉਹ ਅਫੋਰਡੇਬਲ ਆ ਐਂਡ ਬੈਟਰ ਆ ਥੋੜ੍ਹੀ। ਇਹ ਮੈਂ ਤੁਹਾਨੂੰ ਦੱਸਾਂ, ਇੱਥੇ ਐਜੂਕੇਸ਼ਨ ਇੱਕ ਤਾਂ ਐਕਸਪੈਂਸਿਵ ਆ, ਹਾਂ, ਉਸ ਬੰਦੇ ਲਈ ਜਿਹੜਾ ਐਜ਼ ਮਤਲਬ ਇੱਥੇ PR ਨਹੀਂ ਆ, ਸਿਟੀਜ਼ਨ ਨਹੀਂ ਆ, ਠੀਕ ਆ। ਜਿਹੜਾ ਬੰਦਾ ਇੱਥੇ ਸਿਟੀਜ਼ਨ ਆ, PR ਆ, ਉਹਦੇ ਲਈ ਓਬਵੀਅਸ ਜਿਹੀ ਗੱਲ ਆ, ਉਹਦੇ ਲਈ ਤਾਂ ਇੱਥੇ ਵੀ ਪੜ੍ਹਾਈ ਸਸਤੀ ਆ। ਬਟ ਜਿਹੜਾ ਬੰਦਾ ਮੇਰੇ ਵਰਗਾ ਕੱਚਾ ਬੰਦਾ ਆ ਜਿਹੜਾ, ਹੈ ਨਾ, ਤਾਂ ਉਹਦੇ ਲਈ ਇੱਥੇ ਪੜ੍ਹਾਈ ਬਹੁਤ ਜ਼ਿਆਦਾ ਐਕਸਪੈਂਸਿਵ ਆ, ਠੀਕ ਆ, ਬਹੁਤ ਜ਼ਿਆਦਾ, ਇੰਡੀਆ ਤੋਂ 3-4 ਗੁਣਾ ਜ਼ਿਆਦਾ ਮਹਿੰਗੀ ਆ ਇੱਥੇ ਪੜ੍ਹਾਈ, ਜਿਹੜੀ ਵੀ ਤੁਸੀਂ ਪੜ੍ਹਾਈ ਇੰਡੀਆ ਕਰ ਸਕਦੇ ਹੋ। ਇਹ ਗੱਲ ਨੂੰ ਤੁਸੀਂ ਯਾਦ ਰੱਖਿਓ। ਐਂਡ ਮੇਰੇ ਹਿਸਾਬ ਨਾਲ ਇੰਡੀਆ ਦੀ ਜਿਹੜੀ ਪੜ੍ਹਾਈ ਆ, ਉਹ ਥੋੜ੍ਹੀ ਸਸਤੀ ਵੀ ਆ ਤੇ ਥੋੜ੍ਹੀ ਬੈਟਰ ਆ, ਠੀਕ ਆ, ਕੈਨੇਡਾ ਨਾਲੋਂ। ਇਸ ਚੀਜ਼ ਦਾ ਮੈਂ ਦੇਖਿਆ, ਕਿਉਂਕਿ ਮੈਂ ਵੀ ਸਟੱਡੀ ਵੀਜ਼ੇ ਤੇ ਆਇਆ ਸੀਗਾ, ਮੇਰੀ ਸਟੱਡੀ ਡਨ ਹੋਣ ਵਾਲੀ ਆ, ਸੋ ਮੈਂ ਇਸ ਚੀਜ਼ ਨੂੰ ਅਬਜ਼ਰਵ ਕੀਤਾ। ਐਂਡ ਇੱਕ ਮੇਨ ਚੀਜ਼ ਮੈਂ ਜ਼ਰੂਰ ਕਹੂੰਗਾ ਵੀ ਇੱਥੇ ਸਕਿੱਲ ਦੀ ਵੈਲਿਊ ਆ। ਜਿਹੜੇ ਕੰਮਾਂ ਦੀ ਇੰਡੀਆ ਦੇ ਵਿੱਚ ਵੈਲਿਊ ਨਹੀਂ ਹੈਗੀ, ਜਿਨ੍ਹਾਂ ਨੂੰ ਕੋਈ ਮੁੱਲ ਨਹੀਂ ਦਿੰਦਾ ਇੰਡੀਆ ਦੇ ਵਿੱਚ, ਜਿਵੇਂ ਕਿ ਹੋ ਗਿਆ ਕਾਰਪੈਂਟਰ ਹੋ ਗਿਆ, ਪਲੰਬਰ ਹੋ ਗਿਆ, ਇਲੈਕਟ੍ਰੀਸ਼ੀਅਨ ਹੋ ਗਿਆ, ਵੈਲਡਰ ਹੋ ਗਿਆ, ਉਹਨਾਂ ਦੀ ਇੱਥੇ ਵੈਲਿਊ ਬਹੁਤ ਜ਼ਿਆਦੀ ਆ ਤੇ ਉਹਨਾਂ ਦੇ ਇੱਥੇ ਪੈਸੇ ਵੀ ਮੋਟੇ ਬਣਦੇ ਆ। ਇਹ 'ਚ ਕੋਈ ਸ਼ੱਕ ਨਹੀਂ, ਇੱਥੇ ਚੰਗੇ ਪੈਸੇ ਬਣਦੇ ਆ। ਕਈ ਵਾਈਟ ਕਾਲਰ ਜੌਬਸ ਨਾਲੋਂ ਵੀ ਜ਼ਿਆਦਾ ਪੈਸੇ ਕਮਾਉਂਦੇ ਆ ਜਿਹੜੇ ਇੱਥੇ ਕੰਸਟਰਕਸ਼ਨ ਦੇ ਵਿੱਚ ਨੇ, ਪਲੰਬਰ ਦੇ ਵਿੱਚ ਨੇ, ਵੈਲਡਿੰਗ ਦੇ ਵਿੱਚ ਨੇ, ਤੇ ਉਹਨਾਂ ਦਾ ਆਉਣ ਵਾਲੀ ਡੇਟ 'ਚ ਕੈਨੇਡਾ ਦੇ ਵਿੱਚ ਫਿਊਚਰ ਹੈਗਾ ਆ, ਨੋ ਡਾਊਟ ਇਸ ਚੀਜ਼ ਦਾ। ਜੇ ਇਸ ਚੀਜ਼ ਨੂੰ ਆਪਾਂ ਇੰਡੀਆ ਦੇ ਨਾਲ ਕੰਪੈਰੀਜ਼ਨ ਕਰੀਏ, ਉੱਥੇ ਤੁਹਾਨੂੰ ਪਤਾ ਵੀ ਕਿੰਨੀ ਕੁ ਵੈਲਿਊ ਆ। ਜਿਹੜੇ ਵੈਲਡਰ ਆ, ਪਲੰਬਰ, ਇਲੈਕਟ੍ਰੀਸ਼ੀਅਨ, ਉਹਨਾਂ ਦੀ ਇੰਨੀ ਵੈਲਿਊ ਨਹੀਂ, ਨਾ ਹੀ ਉਹਨਾਂ ਨੂੰ ਕੋਈ ਖਾਸ ਪੈਸੇ ਬਣਦੇ ਆ, ਪਰ ਇੱਥੇ ਉਹ ਬਹੁਤ ਪੈਸਾ ਬਣਾਉਂਦੇ ਆ। ਇੱਥੇ ਇਹ ਡਿਫਰੈਂਸ ਹੈਗਾ। ਸੋ ਜਿਹੜੇ ਵੀਰ ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦੇ ਆ ਕੱਲ੍ਹ ਨੂੰ ਕੈਨੇਡਾ, ਉਹਨਾਂ ਦਾ ਗੁੱਡ ਸਕੋਪ ਆ। ਇਸ ਚੀਜ਼ ਨੂੰ ਮਾਈਂਡ ਦੇ ਵਿੱਚ ਰੱਖੋ ਜ਼ਰੂਰ ਤੁਸੀਂ। ਬਾਕੀ ਲਾਸਟ ਤੇ ਆਪਾਂ ਗੱਲ ਕਰ ਲਈਏ ਹਵਾ ਪਾਣੀ ਦੀ, ਨੇਚਰ ਦੀ। ਕੈਨੇਡਾ ਇਸ ਵਜੋਂ ਬਹੁਤ ਅੱਗੇ ਆ ਇੰਡੀਆ ਨਾਲੋਂ। ਇੱਥੋਂ ਦੀ ਹਵਾ ਬਹੁਤ ਸਾਫ਼ ਆ। ਤਾਂ ਤੁਸੀਂ ਦੇਖੋ ਵੀ ਦਰਖਤ ਹੀ ਦਰਖਤ ਆ ਆਸੇ-ਪਾਸੇ ਵੀ। ਆ ਸਾਡੇ ਘਰ ਦੇ ਪਿੱਛੇ ਆ, ਹੈ ਨਾ, ਗਾਰਡਨ, ਇੱਥੇ ਵੀ ਸਾਰੇ ਦਰਖਤ ਲੱਗੇ ਆ। Not only ਦਿਸ, ਮੈਂ ਜਿੱਥੇ ਰਹਿੰਦਾ, ਮੈਂ ਮਾਲਟਨ ਰਹਿੰਦਾ, ਮੈਂ ਇੱਥੋਂ ਥੋੜ੍ਹਾ ਤੁਰਦਾ ਤੁਰਦਾ ਵੀ ਚੱਲ ਜਾਵਾਂ ਨਾ ਇੱਧਰ ਪਿੱਛੇ ਪਿੱਛੇ ਵੀ, ਇੱਥੇ ਸਾਰੇ ਦਰਖਤ ਹੀ ਦਰਖਤ ਲੱਗੇ ਆ ਹੈਗੇ। ਤੁਹਾਨੂੰ ਐਂ ਲੱਗਣਾ ਹੀ ਨਹੀਂ ਕਿ ਕੋਈ ਸ਼ਹਿਰ ਆ ਜਾਂ ਕੁਛ ਆ। ਜਿਹੜੇ ਮੇਨ ਸ਼ਹਿਰ ਵੀ ਆ ਨਾ, ਮੇਨ ਅਰਬਨ ਸਿਟੀਜ਼ ਵੀ ਆ, ਉਹਨਾਂ ਦੇ ਵੀ ਸਾਈਡਸ ਦੇ ਵਿੱਚ ਬਹੁਤ ਦਰਖਤ ਲੱਗੇ ਆ। ਪਰ ਆਪਣੇ ਉੱਥੇ ਯਾਰ ਤੁਹਾਨੂੰ ਪਤਾ ਵੀ ਨਹੀਂ, ਨਾ ਦਰਖਤ ਆ, ਨਾ ਹਰਿਆਲੀ ਆ। ਇੱਥੇ ਹਰਿਆਲੀ ਬਹੁਤ ਜ਼ਿਆਦਾ, ਜਿਸ ਕਰਕੇ ਇੱਥੇ ਸਮਰਸ ਦੇ ਵਿੱਚ ਵੀ ਜਿਹੜੀ ਹਾਰਸ਼ ਗਰਮੀ ਪੈਂਦੀ ਆ ਨਾ, 3-4 ਦਿਨ ਤੋਂ ਬਾਅਦ, ਗਰਮੀ ਪੈਣ ਤੋਂ ਬਾਅਦ ਇੱਥੇ 2 ਕੁ ਦਿਨ ਮੀਂਹ ਪੈ ਜਾਂਦਾ। ਹੁਣ ਪਿੱਛੇ ਵੀ ਬਹੁਤ ਮੀਂਹ ਪਿਆ ਸੀ, ਉਹਦੇ ਕਰਕੇ ਠੰਡ ਹੋ ਗਈ ਸੀ। ਤੇ ਆਹ ਗਰਮੀਆਂ ਦੇ ਦਿਨ ਆ, ਦੇਖੋ, ਅੱਧੀਆਂ ਬਾਹਾਂ ਵਾਲੀ ਮੈਂ ਟੀ-ਸ਼ਰਟ ਪਾਈ ਆ ਤੇ ਬਟ ਅੱਜ ਵੀ ਟੈਂਪਰੇਚਰ ਇੱਥੇ 18-19 ਟੈਂਪਰੇਚਰ ਚੱਲ ਰਿਹਾ ਗਰਮੀਆਂ ਦੇ ਦਿਨਾਂ ਦੇ ਵਿੱਚ ਵੀ। ਸੋ ਕਿਉਂਕਿ ਇੱਥੇ ਮੀਂਹ ਪੈ ਜਾਂਦਾ ਆ, ਮੀਂਹ ਇਸ ਲਈ ਪੈਂਦਾ ਕਿਉਂਕਿ ਹਰਿਆਲੀ ਬਹੁਤ ਜ਼ਿਆਦਾ ਇੱਥੇ, ਹੈ ਨਾ। ਗਰਮੀ ਪੈਂਦੀ ਜ਼ਰੂਰ ਆ ਇੱਥੇ, ਗੰਦੀ ਗਰਮੀ ਪੈਂਦੀ ਆ, 2-3 ਦਿਨ ਬਹੁਤ ਗਰਮੀ ਪੈਂਦੀ ਆ, ਪਰ ਉਸ ਤੋਂ ਬਾਅਦ ਫਿਰ ਮੌਸਮ ਸੈੱਟ ਹੋ ਜਾਂਦਾ ਆ, ਠੀਕ ਆ, ਕਿਉਂਕਿ ਮੀਂਹ ਪੈ ਜਾਂਦਾ 2-3 ਦਿਨ ਬਾਅਦ। ਇੱਥੇ ਇਹ ਹੈਗਾ। ਪਰ ਹਾਂ, ਜਿਹੜੇ ਵਿੰਟਰਸ ਆ ਨਾ, ਉਹ ਥੋੜ੍ਹੇ ਜਿਹੇ ਹਾਰਸ਼ ਹੁੰਦੇ ਆ ਇੱਥੇ। ਇੰਡੀਆ 'ਚ ਇੰਨੀ ਹਾਰਸ਼ ਵਿੰਟਰਸ ਨਹੀਂ ਹੁੰਦੇ। ਸੋ ਇਹ ਮੇਨ ਡਿਫਰੈਂਸ ਹੈ ਇੰਡੀਆ ਦੇ ਵਿੱਚ। ਜਿੰਨੇ ਵੀ ਕੋਈ ਡਿਸੀਜਨ ਲੈਣਾ ਇੰਡੀਆ ਤੋਂ ਮਾਈਗ੍ਰੇਟ ਕਰਨ ਲੱਗਿਆਂ ਜਾਂ ਇੱਥੋਂ ਵਾਪਸ ਇੰਡੀਆ ਜਾਣ ਲੱਗਿਆਂ, ਭਾਈ ਸੋਚ ਸਮਝ ਕੇ ਲਿਓ। ਕਿਸੇ ਇੱਕ ਚੀਜ਼ ਨੂੰ ਇਕੱਲੇ ਨੂੰ ਨਾ ਦੇਖਿਓ, ਸਾਰੀਆਂ ਚੀਜ਼ਾਂ ਨੂੰ ਐਨਾਲਾਈਜ਼ ਕਰਕੇ, ਜਿੰਨੀਆਂ ਮੈਂ ਚੀਜ਼ਾਂ ਦੱਸੀਆਂ, ਇਹਨਾਂ ਨੂੰ ਐਨਾਲਾਈਜ਼ ਕਰਕੇ ਪ੍ਰੋਪਰਲੀ ਫਿਰ ਮੂਵ ਹੋਣ ਬਾਰੇ ਸੋਚਿਓ। ਕਿਉਂਕਿ ਆਪਾਂ ਕੀ ਕਰਦੇ ਆ, ਆਪਾਂ ਕੋਈ ਇੱਕ ਚੀਜ਼ ਦੇਖ ਲੈਂਦੇ ਹਾਂ ਤੇ ਮੂਵ ਹੋ ਜਾਂਦੇ ਹਾਂ, ਹੈ ਨਾ।
ਪਰ ਇਦਾਂ ਨਹੀਂ ਹੁੰਦਾ। ਸਾਰੀਆਂ ਚੀਜ਼ਾਂ ਨੂੰ ਆਪਣੇ ਧਿਆਨ 'ਚ ਰੱਖੋ, ਐਨਾਲਾਈਜ਼ ਕਰੋ ਵੀ ਕਿਹੜੀ ਕੰਟਰੀ ਤੁਹਾਡੇ ਲਈ ਬੈਟਰ ਹੈ, ਕਿੱਥੇ ਤੁਸੀਂ ਅਫੋਰਡ ਕਰ ਸਕਦੇ ਹੋ ਰਹਿਣਾ ਤੇ ਕਿੱਥੇ ਨਹੀਂ। ਇਸ ਚੀਜ਼ ਬਾਰੇ ਸੋਚਣਾ ਤੇ ਫਿਰ ਉਸ ਤੋਂ ਬਾਅਦ ਆਪਣਾ ਡਿਸੀਜਨ ਲੈਣਾ। ਬਾਕੀ ਮੈਂ ਮੋਟਾ ਮੋਟਾ ਤੁਹਾਨੂੰ ਚਾਰ ਤੋਂ ਪੰਜ ਡਿਫਰੈਂਟ ਡਿਫਰੈਂਟ ਐਂਗਲਸ ਤੋਂ ਦੱਸਤਾ। ਐਜੂਕੇਸ਼ਨ ਹੋ ਗਈ, ਖਾਣ ਪੀਣ ਹੋ ਗਿਆ, ਨੇਚਰ ਹੋ ਗਿਆ, ਹਨਾ? ਤੇ ਇਹ ਸਾਰੀਆਂ ਚੀਜ਼ਾਂ ਮੈਂ ਦੱਸਤੀਆਂ ਮੋਟੀਆਂ ਮੋਟੀਆਂ। ਬਾਕੀ ਹੁਣ ਤੁਸੀਂ ਸੋਚ ਸਮਝ ਕੇ ਆਪਣਾ ਫੈਸਲਾ ਲਿਓ ਵੀ ਕਿੱਥੇ ਜਾਣਾ ਜਾਂ ਕਿੱਥੇ ਨਹੀਂ ਜਾਣਾ, ਕਿੱਥੇ ਰਹਿਣਾ, ਕਿੱਥੇ ਨਹੀਂ। ਤੁਹਾਨੂੰ ਤੁਹਾਡੇ ਬਾਰੇ ਜ਼ਿਆਦਾ ਪਤਾ। ਵੀਡੀਓ ਵਧੀਆ ਲੱਗੀ ਹੋਵੇ, ਹੋਰ ਕੁਝ ਕਰਿਓ ਜਾਂ ਨਾ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇੱਥੇ ਘੈਂਟ ਘੈਂਟ ਤੇ ਵਧੀਆ ਕੰਟੈਂਟ ਤਾਂ ਅੱਗੇ ਆਉਂਦਾ ਹੀ ਰਹਿਣਾ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ।